ਤਿਆਰ ਕਰਤਾ ਜੀ ਅੱਜ ਆਪਾਂ ਮਿਕਸ ਇਹ ਅਚਾਰ, ਜਿਹੜਾ ਕਿ ਖੱਟ ਮਿੱਠਾ ਤੇ ਬਹੁਤ ਹੀ ਚਟਪਟਾ ਹੁੰਦਾ, ਬਹੁਤ ਜ਼ਿਆਦਾ ਟੇਸਟੀ ਹੁੰਦਾ। ਸਾਰੇ ਆਪਾਂ ਇਹ ਅਚਾਰ ਤਿਆਰ ਕੀਤੇ ਆ, ਚਾਹੇ ਗਾਜਰ ਗੋਭੀ ਦਾ ਹੋਵੇ ਮਿਕਸ ਅਚਾਰ, ਚਾਹੇ ਗਲਗਲ, ਚਾਹੇ ਔਲੇ ਦਾ, ਕਰੇਲੇ ਦਾ, ਸਾਰਿਆਂ ਦੇ ਅਚਾਰ ਆਪਾਂ ਜਿਹੜੇ ਬਣਾਉਂਦੇ ਆ। ਇਹਨਾਂ ਨੂੰ ਅਚਾਰ ਨੂੰ ਤੁਸੀਂ ਆਰਡਰ ਕਰਨ ਵਾਸਤੇ ਸਾਡੇ ਸਕਰੀਨ ਉੱਤੇ ਦਿੱਤੇ ਨੰਬਰ ਆ, ਉਹਨਾਂ ਤੇ ਤੁਸੀਂ ਫੋਨ ਕਰ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ, ਤੁਸੀਂ ਅੱਗੇ ਵੀਡੀਓ 'ਚ ਦੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਰਦੀਆਂ ਦੇ ਸਪੈਸ਼ਲ ਸਾਰੇ ਅਚਾਰ ਲੈ ਕੇ ਆਏ ਆ। ਵੈਸੇ ਆਪਾਂ ਗਲਗਲ, ਔਲਾ, ਅਦਰਕ, ਹਰੀ ਮਿਰਚ ਦਾ ਪਹਿਲਾਂ ਵੀ ਅਚਾਰ ਜਿਹੜਾ ਬਣਾ ਕੇ ਪਾ ਚੁੱਕੇ ਆ। ਹੁਣ ਆਪਣਾ ਉਹ ਅਚਾਰ ਲੈ ਕੇ ਆਏ ਆ ਅੱਜ ਦੀ ਵੀਡੀਓ ਦੇ ਵਿੱਚ, ਜਿਹੜਾ ਪਿਛਲੇ ਸਾਲ ਵੀ ਇੰਨਾ ਕੁ ਜ਼ਿਆਦਾ ਵਿਕਿਆ ਸੀ, ਇੰਨਾ ਜ਼ਿਆਦਾ ਤੁਸੀਂ ਉਹਨੂੰ ਪਿਆਰ ਦਿੱਤਾ ਸੀਗਾ ਨਾ ਵੀ ਮੈਂ ਮੰਡੀ ਦੇ ਵਿੱਚੋਂ ਸਿੱਧਾ ਸਮਾਨ ਚੁੱਕ ਕੇ ਲਿਆ ਕੇ ਇੰਨਾ ਖੁੱਲਾ ਖੁੱਲਾ ਸਮਾਨ ਮੈਨੂੰ ਲਿਆਉਣਾ ਪੈਂਦਾ ਸੀਗਾ। ਤੇ ਆਪਾਂ ਉਹ ਬਹੁਤ ਅਚਾਰ ਜਿਹੜਾ ਪਿਛਲੇ ਸਾਲ ਵੀ ਵੇਚਿਆ, ਬਹੁਤ ਉਹਨੂੰ ਤੁਸੀਂ ਪਿਆਰ ਦਿੱਤਾ। ਉਹ ਅਚਾਰ ਹੈਗਾ ਜੀ ਇਹ ਜਿਹੜਾ ਅਚਾਰ ਗਾਜਰ ਗੋਭੀ ਦਾ। ਹੁਣ ਵੀ ਤੁਸੀਂ ਦੇਖੋ ਇਹ ਟੱਬ ਭਰ ਕੇ ਬਣਿਆ ਸੀਗਾ, ਸਿਰਫ ਰਹਿ ਗਿਆ ਇੰਨਾ ਕੁ ਅਚਾਰ। ਇਹ ਵੀ ਜਿਹੜੇ ਦੋ ਚਾਰ ਆਰਡਰ ਆਪਾਂ ਪੈਕ ਕਰ ਦੇਣੇ ਆ। ਇਹ ਅਚਾਰ ਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਤੇ ਇਹਦੇ ਵਿੱਚ ਕਿਹੜਾ ਕਿਹੜਾ ਅਚਾਰ ਪਾਇਆ ਵਾ, ਉਹ ਵੀ ਸਾਰਾ ਆਪਾਂ ਵੀਡੀਓ 'ਚ ਦੱਸਾਂਗੇ। ਹੁਣ ਕਈ ਭੈਣਾਂ ਇੱਥੇ ਨਾ ਵਿਹਲੀਆਂ ਮੇਰੇ ਵਰਗੀਆਂ, ਜਿਹੜੀਆਂ ਮੇਰੇ ਵਰਗੀਆਂ ਵਿਹਲੀਆਂ ਨਾ, ਉਹ ਘਰੇ ਬੈਠੀਆਂ ਕਹਿ ਦਿੰਦੀਆਂ ਜੀ ਤੁਸੀਂ ਠੱਗਦੇ ਹੋ, ਤੁਸੀਂ ਉਹ ਵਾ ਜੇ ਆ। ਹਾਂ, ਅਸੀਂ ਠੱਗਦੇ ਆ, ਅਸੀਂ ਠੱਗਦੇ ਆਪਣੀ ਮਿਹਨਤ ਕਰਕੇ। ਜੇ ਅਸੀਂ ਮਿਹਨਤ ਕਰ ਰਹੇ ਹਾਂ ਨਾ, ਤੇ ਮਿਹਨਤ ਦਾ ਫਲ ਲੈਣਾ ਕੋਈ ਇਹਦੇ ਵਿੱਚ ਗੁਨਾਹ ਨਹੀਂ ਹੈਗਾ, ਕਿਉਂਕਿ ਪੂਰਾ ਸਾਰਾ ਦਿਨ ਜਿਹੜਾ ਉਹ ਮੇਰੀ ਇਹਨਾਂ ਚੀਜ਼ਾਂ ਤੇ ਮਿਹਨਤ ਲੰਘ ਜਾਂਦੀ ਆ। ਇਹ ਗਾਜਰ ਗੋਭੀ, ਕਈ ਲੋਕ ਕਹਿਣਗੇ ਜੀ ਲਓ ਜੀ ਅਸੀਂ ਗਾਜਰ ਗੋਭੀ ਕੱਟ ਕੇ ਅਚਾਰ ਬਣਾ ਲਿਆ, ਤੁਸੀਂ ਇੰਨਾ ਮਹਿੰਗਾ ਅਚਾਰ ਦਿੰਦੇ ਹੋ। ਇਹਦੇ ਵਿੱਚ ਜਿੰਨੇ ਜਿਹੜੇ ਆਪਾਂ ਮਸਾਲੇ ਪਾਉਂਦੇ ਆ, ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਰੇ ਮਸਾਲੇ ਆਪਾਂ ਇਕੱਠੇ ਲਿਆ ਕੇ, ਜਿਹੜੇ ਵਾਸ਼ ਕਰਨ ਵਾਲੇ ਉਹ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰੀਦੇ ਆ, ਜਿਹੜੇ ਕੱਪੜੇ ਨਾਲ ਸਾਫ਼ ਕਰਨ ਵਾਲੇ ਉਹ ਕੱਪੜੇ ਨਾਲ ਸਾਫ਼ ਕਰਕੇ ਸੁਕਾ ਕੇ ਫਿਰ ਉਹ ਜਿਹੜਾ ਅਚਾਰ ਤਿਆਰ ਕਰਦੇ ਆ। ਤੇ ਇਹ ਜਿਹੜਾ ਪੰਜ ਪ੍ਰਕਾਰ ਦਾ ਅਚਾਰ ਨਹੀਂ ਹੈਗਾ, ਆਮ ਤੁਸੀਂ ਜਿਹੜਾ ਲੈਂਦੇ ਹੋ ਮਾਰਕੀਟ ਦੇ ਵਿੱਚੋਂ ਪੰਜ ਪ੍ਰਕਾਰ ਦਾ ਅਚਾਰ ਹੁੰਦਾ, ਗਾਜਰ, ਗੋਭੀ, ਸ਼ਲਗਮ, ਹਰੀ ਮਿਰਚ, ਬਸ ਇਹੀ ਹੁੰਦਾ। ਆਪਣਾ ਇਹ ਸੱਤ ਪ੍ਰਕਾਰ ਦਾ ਅਚਾਰ ਆ ਜੀ। ਇਹਦੇ ਵਿੱਚ ਸਾਹਮਣੇ ਜਿਹੜੇ ਤੁਹਾਨੂੰ ਦਿਖਦੇ ਆ, ਜਿਵੇਂ ਗਾਜਰ, ਗੋਭੀ, ਸ਼ਲਗਮ, ਅਦਰਕ, ਹਰੀ ਮਿਰਚ, ਇਹ ਹੋ ਗਏ ਜਿਵੇਂ 6 ਪ੍ਰਕਾਰ ਦੇ ਜਿਹੜੇ ਆ ਸਾਰੇ ਅਚਾਰ ਆ ਆਪਾਂ ਇਹਦੇ ਵਿੱਚ ਤਿਆਰ ਕੀਤੇ। ਇੱਕ ਸ਼ਲਗਮ ਵੱਖਰਾ ਪਾਇਆ, ਕਈ ਲੋਕ ਸ਼ਲਗਮ ਦੇ ਸ਼ੌਕੀਨ ਹੁੰਦੇ ਆ, ਕਈ ਜਿਹੜੇ ਮੂਲੀ ਦੇ ਸ਼ੌਕੀਨ ਹੁੰਦੇ ਆ। ਮੂਲੀ ਹੋ ਗਈ, ਸ਼ਲਗਮ ਹੋ ਗਿਆ, ਗਾਜਰ ਹੋ ਗਈ, ਅਦਰਕ ਹੋ ਗਿਆ, ਹਰੀ ਮਿਰਚ ਹੋ ਗਈ ਤੇ ਗੋਭੀ ਹੋ ਗਈ। 6 ਪ੍ਰਕਾਰ ਦਾ ਤੇ ਅਚਾਰ ਹੋ ਗਿਆ। ਤੁਸੀਂ ਕਹਿਣਾ 6 ਤੇ ਇਹਦੇ ਵਿੱਚ ਦਿਖਦੇ ਆ, ਸੱਤਵਾਂ ਕਿਹੜਾ ਵਾ? ਸੱਤਵਾਂ ਇਹ ਆ ਜੀ, ਮੇਨ ਇਹਦੇ ਵਿੱਚ ਦੇਸੀ ਲਸਣ, ਜਿਹੜਾ ਬਰੀਕ ਲਸਣ ਹੁੰਦਾ ਵਾ, ਉਹਦਾ ਆਪਾਂ ਇਹਨੂੰ ਤੜਕਾ ਲਾਉਂਦੇ ਆ। ਯਾਨੀ ਕਿ ਜਿਹੜੇ ਆਪਣਾ ਜਿਹੜਾ 5-7 ਕਿਲੋ ਅਚਾਰ, ਉਹਦੇ ਵਿੱਚ ਕਿਲੋ ਜਿਹੜਾ ਆਪਣਾ ਵਾ ਉਹ ਤੇ ਪਾ ਦਿੰਦੇ ਆ ਆਪਾਂ ਲਸਣ। ਲਸਣ ਦੇ ਤੜਕੇ ਦਾ ਅਚਾਰ ਜਿਹੜਾ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ। ਹਾਂ, ਅਸੀਂ ਵੱਖਰਾ ਵੀ ਬਣਾਉਂਦੇ ਆ, ਜਿਹੜੀਆਂ ਭੈਣਾਂ ਕਈ ਸਪੈਸ਼ਲ ਡਿਮਾਂਡ ਕਰਦੀਆਂ ਕਿ ਮੈਡਮ ਅਸੀਂ ਲਸਣ ਪਿਆਜ਼ ਨਹੀਂ ਖਾਂਦੇ, ਸਾਨੂੰ ਬਿਨਾਂ ਕਲੌਂਜੀ ਬਿਨਾਂ ਲਸਣ ਤੋਂ ਅਚਾਰ ਜਿਹੜਾ ਬਣਾ ਕੇ ਦਿਓ। ਉਹ ਵੀ ਆਪਣਾ ਜਿਹੜਾ ਹਰਿਆਣੇ ਵੱਲ ਵੀ ਅਚਾਰ ਜਾਂਦਾ ਵਾ, ਮਨਪ੍ਰੀਤ ਕੌਰ ਮੈਡਮ ਸਰਪੰਚ ਆ ਉੱਥੋਂ ਦੇ, ਉਹ ਵੀ ਆਪਣੇ ਕੋਲ ਬਹੁਤ ਅਚਾਰ ਮੰਗਵਾਉਂਦੇ, ਕਿਉਂਕਿ ਉਹ ਮਾਤਾ ਨੂੰ ਮੰਨਦੇ ਨੇ। ਉਹ ਕਹਿੰਦੇ ਅਸੀਂ ਲਸਣ ਪਿਆਜ਼ ਘਰੇ ਨਹੀਂ ਵਾੜਦੇ, ਸਾਨੂੰ ਤੁਹਾਡੇ ਤੇ ਵਿਸ਼ਵਾਸ ਆ ਕਿ ਤੁਸੀਂ ਉਹ ਅਚਾਰ ਸਾਨੂੰ ਬਣਾ ਕੇ ਦਿਓ ਜੇ।
ਆਪਾਂ ਜਿੱਦਾਂ ਦਾ ਕੋਈ ਆਰਡਰ ਦਿੰਦਾ, ਉਦਾਂ ਦਾ ਆਪਾਂ ਅਚਾਰ ਤਿਆਰ ਕਰਕੇ ਦਿੰਨੇ ਆ। ਜੇ ਕਿਸੇ ਨੂੰ ਲਸਣ ਪਿਆਜ਼ ਵਿੱਚ ਚਾਹੀਦਾ ਤੇ ਉਦਾਂ ਹੀ ਆਪਾਂ ਉਹਨੂੰ ਪਾ ਕੇ ਦਿੰਨੇ ਆ, ਜੇ ਨਹੀਂ ਚਾਹੀਦਾ ਤੇ ਫਿਰ ਆਪਾਂ ਕਦੇ ਵੀ ਇਹੋ ਜਿਹੀ ਚੀਜ਼ ਨਹੀਂ ਵਰਤਦੇ ਵੀ ਜਿਹਦੇ ਨਾਲ ਅਗਲੇ ਦੇ ਧਰਮ ਨੂੰ ਚਾਹੇ ਅਗਲੇ ਦੇ ਮਨ ਨੂੰ ਠੇਸ ਪਹੁੰਚੇ। ਪੂਰੀ ਸੁਚਮਤਾ ਦੇ ਨਾਲ ਆਪਾਂ ਉਹ ਜਿਹੜਾ ਅਚਾਰ ਤਿਆਰ ਕਰਦੇ ਆ। ਅੱਜ ਬਾਹਰੋਂ ਮੈਨੂੰ ਸਿੰਗਾਪੁਰ ਤੋਂ ਵੀ ਇੱਕ ਮੈਡਮ ਦਾ ਆਇਆ ਫੋਨ, ਕਹਿੰਦੇ ਮੈਡਮ ਮੈਂ ਨਾ ਅੰਮ੍ਰਿਤ ਛਕਿਆ ਵਾ ਤੇ ਮੇਰੇ ਕੋਲ ਦੋ ਮੇਰੀਆਂ ਹੈਲਪਰ ਆ, ਪਰ ਉਹ ਮੇਰਾ ਖਾਣਾ ਨਹੀਂ ਬਣਾਉਂਦੀਆਂ ਕਿਉਂਕਿ ਮੈਨੂੰ ਯਕੀਨ ਹੀ ਨਹੀਂ ਕਹਿੰਦੇ ਉਹਨਾਂ ਤੇ ਵੀ ਕਿਤੇ ਉਹ ਜੂਠੇ ਹੱਥ ਲਾ ਦੇਣਗੀਆਂ ਜਾਂ ਕਿੱਦਾਂ। ਤੇ ਮੈਨੂੰ ਤੁਹਾਡੀਆਂ ਵੀਡੀਓ ਵੇਖ ਕੇ ਲੱਗਿਆ, ਚਲੋ ਰੱਬ ਵੱਲੋਂ ਪਤਾ ਨਹੀਂ ਅਗਲੇ ਨੂੰ ਜਿਵੇਂ ਮੇਰੇ ਤੇ ਯਕੀਨ ਆ, ਤੇ ਮੈਂ ਵੀ ਅਗਲੇ ਦਾ ਜਿਹੜਾ ਯਕੀਨ ਆ ਉਹ ਪੂਰਾ ਕਾਇਮ ਹੀ ਰੱਖੂੰਗੀ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਮੈਡਮ ਮੈਂ ਵੀ ਅੰਮ੍ਰਿਤ ਛਕਿਆ ਸੀਗਾ, ਉਹ ਗੱਲ ਵੱਖਰੀ ਹੈ ਕਿ ਬਿਮਾਰੀ ਕਰਕੇ ਮੈਨੂੰ ਇਹ ਸਾਰਾ ਕੁਝ ਹੁਣ ਛੱਡਣਾ ਪਿਆ, ਤੇ ਬਾਕੀ ਆਪਾਂ ਪੂਰਾ ਸੁਚਮਤਾ ਦੇ ਨਾਲ ਤਿਆਰ, ਬੱਚੇ ਮੇਰੇ ਨਾਲ ਲੱਗਦੇ ਆ, ਉਹਨਾਂ ਨੂੰ ਵੀ ਕਹੀਦਾ ਸਿਰ ਢੱਕ ਕੇ ਹੱਥ ਧੋ ਕੇ ਤੇ ਫਿਰ ਤੁਸੀਂ ਕਰੋ। ਤੇ ਹੋਰ ਮੈਂ ਕਿਸੇ ਤੀਸਰਾ ਬੰਦਾ ਕੋਈ ਵੀ ਮੇਰੀ ਇਹ ਚੀਜ਼ ਬਣਾਉਂਦਾ ਨਹੀਂ, ਚਾਹੇ ਉਹ ਨਿੰਬੂ ਦਾ ਅਚਾਰ ਹੋਵੇ ਚਾਹੇ ਕਿਸੇ ਵੀ ਕਿਸਮ ਦਾ ਕੋਈ ਵੀ ਚੀਜ਼ ਆ। ਮੈਂ ਇੱਕ ਵਾਰੀ ਲਸਣ ਇੱਕ ਦੋ ਵਾਰੀ ਬਾਹਰੋਂ ਜ਼ਰੂਰ ਛਿਲਾਇਆ, ਪਰ ਮੈਨੂੰ ਉਹ ਵੀ ਨਹੀਂ ਯਕੀਨ ਆਇਆ। ਇੱਕ ਵਾਰੀ ਮੈਂ ਘਰੇ ਹੈਲਪਰ ਲਾਈ ਵੀ ਮੈਨੂੰ ਗਾਜਰ ਗੋਭੀ ਕੱਟ ਕੇ ਦੇਣ, ਪਰ ਉਹ ਵੀ ਮੈਨੂੰ ਪਸੰਦ ਨਹੀਂ ਆਇਆ। ਮੈਂ ਸਿਰਫ ਇੱਕ ਕੇ ਦੋ ਵਾਰੀ ਉਹਨਾਂ ਕੋਲ ਕਰਵਾਇਆ ਹੋਣਾ, ਬਾਕੀ ਸਾਰਾ ਕੰਮ ਜਿਹੜਾ ਆਪਾਂ ਖੁਦ ਕਰਦੇ ਆ। ਇਹ ਤੁਸੀਂ ਦੇਖ ਸਕਦੇ ਹੋ ਆਪਣਾ ਸੁਹੰਜਣਾ ਦਾ ਅਚਾਰ ਵੀ ਜਿਹੜਾ ਉਹ ਆਪਾਂ ਤਿਆਰ ਕੀਤਾ ਵਾ। ਇਹ ਆ ਜੀ ਭਰਵਾਂ ਨਿੰਬੂ, ਜਿਹੜਾ ਖੱਟਾ ਮਿੱਠਾ ਨਿੰਬੂ ਆ, ਬਹੁਤ ਹੀ ਜ਼ਿਆਦਾ ਇਹ ਵੀ ਟੇਸਟੀ ਬਣਦਾ, ਦੇਖ ਸਕਦੇ ਹੋ ਤੁਸੀਂ ਕਾਲਾ ਹੋਇਆ ਕਿਉਂਕਿ ਇਹ ਖੁੱਲਾ ਮੈਂ ਬਣਾ ਕੇ ਰੱਖਦੀ ਆ। ਕੋਈ ਵੀ ਆਪਣੇ ਕੋਲ ਜਿਹੜਾ ਕਸਟਮਰ, ਕੋਈ ਭੈਣ ਭਰਾ ਜਿਹੜਾ ਮੰਗਾਉਂਦਾ, ਉਹ ਕਹਿ ਦਿੰਦਾ ਮੈਡਮ ਸਾਨੂੰ ਨਾ ਕਾਲੇ ਨਿੰਬੂ ਦਾ ਅਚਾਰ ਚਾਹੀਦਾ ਵਾ, ਯਾਨੀ ਕਿ ਪੂਰਾ ਜਿਹੜਾ ਵਾ ਉਹ ਨਿੰਬੂ ਤਿਆਰ ਹੋਇਆ ਹੋਵੇ। ਇਹ ਜਿਹੜਾ ਭਰਵਾਂ ਨਿੰਬੂ ਦਾ ਅਚਾਰ ਆਪਾਂ ਤਿਆਰ ਕੀਤਾ। ਇਸ ਤੋਂ ਇਲਾਵਾ ਜਿਹੜਾ ਕੱਟਿਆ ਹੋਇਆ ਨਿੰਬੂ ਵਾ, ਕੱਲਾ ਖੱਟਾ ਹੁੰਦਾ ਵਾ, ਉਹ ਵੀ ਨਮਕੀਨ ਨਿੰਬੂ ਵੀ ਹੈਗਾ, ਮਿੱਠਾ ਨਿੰਬੂ ਵੀ ਹੈਗਾ ਵਾ, ਯਾਨੀ ਕਿ ਕਿਸੇ ਵੀ ਪ੍ਰਕਾਰ ਦਾ ਸੀਜ਼ਨਲ ਤੁਹਾਨੂੰ ਅਚਾਰ ਚਾਹੀਦਾ ਹੋਵੇ ਤੇ ਉਹ ਆਪਾਂ ਤਿਆਰ ਕਰਕੇ ਰੱਖਦੇ ਆ। ਇਹ ਦੇਖੋ ਜਿਹੜੇ ਆਰਡਰ ਆਪਣੇ ਤਿਆਰ ਹੋ ਚੁੱਕੇ ਆ। ਇਹ ਹੈਗਾ ਗਲਗਲ ਔਲਾ ਅਦਰਕ ਹਰੀ ਮਿਰਚ ਦਾ ਅਚਾਰ, ਤੇ ਇਹ ਹੈਗੀ ਆ ਜੀ ਮੋਟੀ ਮਿਰਚ ਭਰਵਾਂ, ਇਹ ਵੀ ਕਸਟਮਰ ਨੇ ਮੰਗਾਈ ਆ। ਇਹ ਜਿਹੜਾ ਸਮਾਨ ਆ ਉਹ ਇਦਾਂ ਪੈਕ ਹੋ ਕੇ ਜਾਂਦਾ। ਕਈ ਭੈਣਾਂ ਕਹਿ ਦਿੰਦੀਆਂ ਕਿ ਮੈਡਮ ਸਾਡਾ ਜਿਹੜਾ ਸਮਾਨ ਆ ਉਹ ਰਸਤੇ 'ਚ ਜਿਹੜਾ ਖਿੱਲਰ ਜੂਗਾ, ਇਸ ਕਰਕੇ ਪੈਕਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਕੱਲੇ ਇਦਾਂ ਪੈਕਟ ਨਹੀਂ ਜਾਣੇ, ਇਸ ਤੋਂ ਬਾਅਦ ਇੱਕ ਬਾਕਸ ਲੱਗੂਗਾ, ਪਲਾਸਟਿਕ ਦਾ ਡੱਬਾ ਹੁੰਦਾ, ਉਹਦੇ ਵਿੱਚ ਪੈਕ ਕਰਕੇ ਫਿਰ ਉਹਨੂੰ ਰੈਪ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਗੱਤੇ ਦਾ ਡੱਬਾ ਹੁੰਦਾ ਉਹਦੇ ਵਿੱਚ ਪੈਕ ਕਰਕੇ, ਯਾਨੀ ਕਿ ਪੂਰੀ ਸੇਫਟੀ ਦੇ ਨਾਲ ਆਪਾਂ ਸਮਾਨ ਭੇਜਦੇ ਹਾਂ। ਅੱਜ ਆਪਾਂ ਤੁਹਾਨੂੰ ਇਹਦੇ ਵਿੱਚ ਵੀਡੀਓ 'ਚ ਇਹ ਦੱਸਣਾ ਚਾਹੁੰਦੇ ਹਾਂ ਕਿ 7 ਪ੍ਰਕਾਰ ਦਾ ਜਿਹੜਾ ਅਚਾਰ ਆ ਖੱਟਾ ਮਿੱਠਾ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀ, ਉਹ ਆਪਾਂ ਤਿਆਰ ਕਰ ਲਿਆ ਵਾ। ਜੇ ਕਿਸੇ ਨੇ ਕਿਸੇ ਵੀ ਕਿਸਮ ਦਾ ਅਚਾਰ, ਪੰਜੀਰੀਆਂ, ਪਾਪੜ, ਵੜੀਆਂ, ਮਿਕਸ ਆਟਾ, ਮਸਾਲੇ ਸਾਡੇ ਕੋਲ ਮੰਗਾਉਣੇ ਹੋਣ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਆਪਣਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਇਹੀ ਹੁੰਦਾ ਕਿ ਤੁਸੀਂ ਇਹਨੂੰ ਜੇ ਘਰੇ ਤਿਆਰ ਕਰਨਾ ਤੇ ਘਰੇ ਵੀ ਤਿਆਰ ਕਰ ਸਕਦੇ ਹੋ। ਜਿਵੇਂ ਆਪਾਂ ਦੋਧੀ ਵਾਲੀ ਵੀਡੀਓ ਪਾਈ ਆ ਪਹਿਲਾਂ ਵੀ ਉਹ ਕਿਵੇਂ ਤੁਸੀਂ ਜਿਹੜੀ ਜੋਟਾ ਵਾਲੀ ਪੰਜੀਰੀ ਆ ਘਰੇ ਕਿਸ ਤਰ੍ਹਾਂ ਬਣਾ ਸਕਦੇ ਹੋ। ਜ਼ਰੂਰੀ ਨਹੀਂ ਮੈਂ ਕਹਿੰਦੀ, ਮੈਨੂੰ ਕੋਈ ਲਾਲਚ ਨਹੀਂ ਹੈਗਾ, ਜੇ ਮੈਨੂੰ ਲਾਲਚ ਹੋਵੇ ਤਾਂ ਮੈਂ ਪੂਰੀ ਗੱਲ ਦੱਸਾਂ ਹੀ ਨਾ ਤੁਹਾਨੂੰ ਵੀ ਇਹ ਚਾਹ ਪੈਂਦਾ ਜੀ, ਏਦਾਂ ਪੈਂਦਾ ਜੀ, ਓਦਾਂ ਪੈਂਦਾ, ਏਦਾਂ ਬਣਾਓ, ਓਦਾਂ ਬਣਾਓ, ਗੱਲ ਗੋਲ ਕਰਕੇ ਰੱਖੀਏ। ਪਰ ਆਪਾਂ ਹਰ ਗੱਲ ਜਿਹੜੀ ਹੈ ਤੁਹਾਨੂੰ ਸਾਫ਼ ਸਪਸ਼ਟ ਦੱਸਦੇ ਹਾਂ ਵੀ ਜੇਕਰ ਤੁਸੀਂ ਇਹਨੂੰ ਘਰੇ ਤਿਆਰ ਕਰਨਾ ਤੇ ਕਿਸ ਤਰ੍ਹਾਂ ਕਰ ਸਕਦੇ ਹੋ। ਸਾਰੀ ਵੀਡੀਓ ਜਿੰਨੀਆਂ ਵੀ ਚੀਜ਼ਾਂ ਆਪਾਂ ਘਰੇ ਬਣਾਉਂਦੇ ਆ, ਚਾਹੇ ਪਾਪੜ ਹੋਣ, ਵੜੀਆਂ ਹੋਣ, ਆਪਾਂ ਸਾਰਿਆਂ ਦੀ ਹੀ ਵੀਡੀਓ ਚੈਨਲ ਤੇ ਤਿਆਰ ਕਰਕੇ ਪਾਈ ਆ।
ਜਿਹਨੇ ਤਿਆਰ ਕਰਨਾ ਉਹ ਘਰੇ ਵੀ ਤਿਆਰ ਕਰ ਸਕਦਾ। ਹਾਂ, ਜਿਹੜੇ ਭੈਣ ਭਰਾ ਤੋਂ ਟਾਈਮ ਨਹੀਂ ਲੱਗਦਾ, ਉਹ ਵਰਕਿੰਗ ਦੇ ਵਿੱਚ ਨੇ, ਤੇ ਉਹ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ। ਜਿਹੜੇ ਮੇਰੇ ਵਰਗੇ ਵਿਹਲੇ ਨੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਤੁਸੀਂ ਵੀਡੀਓ ਸਕਿਪ ਕਰਕੇ ਜਾਓ, ਕਿਉਂਕਿ ਤੁਸੀਂ ਬਹੁਤ ਸਿਆਣੇ ਹੋ। ਮੈਂ ਤੁਹਾਨੂੰ ਨਹੀਂ ਕਹਿ ਰਹੀ ਕਿ ਤੁਸੀਂ ਮੇਰੇ ਕੋਲ ਕੁਝ ਸਿੱਖੋ, ਕਿਉਂਕਿ ਸਿਖਾਏ ਤੇ ਕੋਈ ਵੀ ਨਹੀਂ ਸਕਦਾ। ਸੋਸ਼ਲ ਮੀਡੀਆ ਤੇ ਕੋਈ ਵੀ ਕਿਸੇ ਨੂੰ ਕੁਝ ਸਿਖਾ ਨਹੀਂ ਸਕਦਾ, ਕਿਉਂਕਿ ਸਾਰੇ ਵੱਡੇ ਤੋਂ ਵੱਡੇ ਸਿਆਣੇ ਬੈਠੇ ਆ। ਸੋ ਇਸ ਕਰਕੇ ਮੈਂ ਉਹਨਾਂ ਨੂੰ ਨਹੀਂ ਸਿਖਾ ਰਹੀ। ਜਿਹੜੇ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ, ਜਿਹੜੇ ਦੋਸਤ ਮਿੱਤਰ ਮੇਰੇ ਰਿਸ਼ਤੇਦਾਰ, ਰਿਸ਼ਤੇਦਾਰ ਉਹੀ ਹੁੰਦਾ ਜਿਹੜਾ ਪਿਆਰ ਕਰੇ, ਤੇ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਮੇਰੇ Rupblogars ਫੈਮਿਲੀ ਜਿਹੜੀ ਆ ਮੈਨੂੰ ਬਹੁਤ ਪਿਆਰ ਕਰਦੀ ਆ, ਤੇ ਇਹਨਾਂ ਨੂੰ ਮੈਂ ਆਪਣਾ ਰਿਸ਼ਤੇਦਾਰ ਹੀ ਮੰਨਦੀ ਆ, ਜਿਹੜੇ ਆਪਣਾ ਦੁੱਖ ਤਕਲੀਫ ਮੇਰੇ ਨਾਲ ਸਾਂਝਾ ਵੀ ਕਰਦੇ ਆ। ਕਈ ਭੈਣਾਂ ਮੈਸੇਜ ਕਰਕੇ ਬੜੀ ਆਪਣੀ ਜਿਹੜੀ ਪੂਰੀ ਕਹਾਣੀ ਸੁਣਾਉਣਗੇ, ਕੋਈ ਗੱਲ ਹੋਵੇ ਨਾ ਤੇ ਮੈਡਮ ਏਦਾਂ ਏਦਾਂ ਏਦਾਂ, ਤੇ ਮੈਨੂੰ ਨਾ ਕਿਸੇ ਵੇਲੇ ਹਾਸਾ ਵੀ ਆਊਗਾ ਵੀ ਐਂ ਗੱਲਾਂ ਕਰਦੇ ਆ ਵੀ ਜਿਵੇਂ ਬੜੀ ਮੈਂ ਇਹਨਾਂ ਦੀ ਆਪਣੀ ਹੁੰਦੀ ਆ। ਫਿਰ ਮੈਂ ਕਹਿੰਦੀ ਵੀ ਆਪਣਿਆਂ ਨਾਲ ਵੱਧ ਕੇ ਪਿਆਰ ਕਰਦੇ ਨੇ ਮੈਨੂੰ। ਇਸ ਕਰਕੇ ਮੈਂ ਵੀ ਜਿਹੜੀ ਖੁੱਲ੍ਹ ਕੇ ਸਾਰੀ ਗੱਲ ਤੁਹਾਡੇ ਨਾਲ ਕਰ ਲੈਂਦੀ ਆ, ਤੁਹਾਨੂੰ ਸਾਰਿਆਂ ਨੂੰ ਭੈਣ ਭਰਾ ਹੀ ਸਮਝਦੀ ਆ। ਤੇ ਇਹ ਜਿਹੜੇ ਅਚਾਰ ਪੰਜੀਰੀਆਂ ਪਾਪੜ ਵੜੀਆਂ ਆਪਾਂ ਤੁਹਾਨੂੰ ਦੱਸੇ ਆ, ਇਹ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਪਹਿਲਾਂ ਵੀ ਆਪਾਂ ਦੱਸਿਆ ਤੇ ਹੁਣ ਵੀ ਦੱਸ ਦਿੰਦੇ ਆ ਵੀ ਵੀਡੀਓ ਦੇ ਵਿੱਚ ਨੰਬਰ ਦਿੱਤਾ ਹੁੰਦਾ ਹੈ ਜੀ। ਪਲੀਜ਼ ਬਾਰ-ਬਾਰ ਇਹੀ ਕਮੈਂਟ ਨਾ ਕਰਿਆ ਕਰੋ। ਬੜੇ ਪਤਾ ਨਹੀਂ ਭੋਲੇ ਨੇ ਕਿ ਚਾਹੇ ਪਤਾ ਨਹੀਂ ਲੱਗਦਾ, ਕਹਿਣਗੇ ਮੈਡਮ ਜੀ ਨੰਬਰ ਤਾਂ ਦੇ ਦਿਆ ਕਰੋ ਵਿੱਚ। ਨੰਬਰ ਦੇਖੋ ਵੀਡੀਓ ਦੇ ਵਿੱਚ ਕਿੰਨੀ ਵਾਰੀ ਚੱਲਦਾ ਵਾ, ਨੰਬਰ ਬਹੁਤ ਵਧੀਆ ਆਪਾਂ ਵੀਡੀਓ ਦੇ ਵਿੱਚ ਪਾਇਆ ਹੁੰਦਾ ਵਾ। ਹੁਣ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਜਿਹੜਾ ਉਹ ਲਾਉਣ ਲੱਗ ਗਈ ਆ ਵੀ ਜਿਹਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ ਤੇ ਉਹ ਤੁਸੀਂ ਉੱਥੋਂ ਫੋਨ ਵੇਖ ਕੇ ਕਰ ਸਕਦੇ ਹੋ। ਤੇ ਨੰਬਰ ਦਿੱਤਾ ਹੁੰਦਾ ਜੀ। ਵੀਡੀਓ ਜਿਹੜੀ ਸਕਿਪ ਕਰਕੇ ਤੁਸੀਂ ਵੇਖਦੇ ਹੋ, ਚਾਹੇ ਸਟਾਰਟਿੰਗ 'ਚ ਹੀ ਬਸ ਥੋੜ੍ਹੀ ਜਿਹੀ ਵੀਡੀਓ ਵੇਖ ਲੈਂਦੇ ਆ, ਫਿਰ ਉੱਥੋਂ ਹੀ ਫੋਨ ਕਰ ਦਿੰਦੇ ਆ, ਤੇ ਚਾਹੇ ਕੋਈ ਸਵਾਲ ਜਵਾਬ ਹੋਵੇ ਉਹ ਉੱਥੋਂ ਕਰਨਾ ਸ਼ੁਰੂ ਕਰ ਦਿੰਦੇ ਆ, ਜਿਹੜੇ ਕਮੈਂਟ ਆ ਉਹ ਕਮੈਂਟ ਉੱਥੋਂ ਕਰਨਾ ਸ਼ੁਰੂ ਕਰ ਦਿੰਦੇ ਨੇ। ਸਵੇਰੇ 10 ਮਿੰਟ ਦੀ ਵੀਡੀਓ ਹੁੰਦੀ ਹੈ ਜੀ, 10 ਮਿੰਟ ਤੋਂ ਪਹਿਲਾਂ ਜੇ 10 ਮਿੰਟ ਹੋਏ ਨਹੀਂ ਹੁੰਦੇ ਵੀਡੀਓ ਪਾਈ ਨੂੰ, ਪਹਿਲਾਂ ਹੀ ਕਮੈਂਟ ਆ ਜਾਂਦੇ ਨੇ। ਤੇ ਜਦੋਂ ਕੋਈ ਸਵਾਲ ਕਰਦੇ ਫਿਰ ਮੈਨੂੰ ਹਾਸਾ ਵੀ ਆਉਂਦਾ ਵੀ ਪਹਿਲਾਂ ਵੀਡੀਓ ਤਾਂ ਸਾਰੀ ਸੁਣ ਲਓ, ਸਾਰੀ ਦੇਖ ਲਓ, ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸੀ ਆ। ਹੁਣ ਜਿਹੜੇ ਆ ਦੋਧੀ ਵਾਲੀ ਪੰਜੀਰੀ ਆ, ਇਹਦੇ ਇੰਨੇ ਆਰਡਰ ਆਏ, ਸਿੰਗਾਪੁਰ ਤੋਂ ਵੀ ਮੈਡਮ ਦਾ ਆਰਡਰ ਆਇਆ। ਮੈਂ ਕਿਹਾ ਮੈਡਮ ਮੈਂ ਬਾਹਰ ਨਹੀਂ ਭੇਜ ਸਕਦੀ, ਸਿੰਗਾਪੁਰ ਸਮਾਨ ਨਹੀਂ ਜਾਂਦਾ। ਤੇ ਉਹਨਾਂ ਨੇ ਫਿਰ ਕਿਹਾ ਕਿ ਸਾਡੇ ਰਿਸ਼ਤੇਦਾਰ ਆ ਰਹੇ ਨੇ ਮੋਗੇ ਤੋਂ, ਤੁਸੀਂ ਸਾਨੂੰ ਉੱਥੇ ਪੰਜੀਰੀ ਬਣਾ ਕੇ ਭੇਜ ਦਿਓ, ਵੀ ਅਸੀਂ ਬੜੇ ਚਿਰ ਦੇ ਲੱਭ ਰਹੇ ਸੀ ਵੀ ਇੱਦਾਂ ਕੋਈ ਮਿਹਨਤ ਵਾਲਾ ਬੰਦਾ ਹੋਵੇ ਜਿਹੜਾ ਇਹ ਮਿਹਨਤ ਕਰਕੇ ਪੰਜੀਰੀ ਬਣਾ ਕੇ ਦੇਵੇ। ਤੇ ਤੁਸੀਂ ਉਹ ਵੀਡੀਓ ਦੇਖੀ ਹੈ, ਜਿਨ੍ਹਾਂ ਨਹੀਂ ਦੇਖੀ ਉਹ ਜਾ ਕੇ ਵੇਖ ਸਕਦੇ ਹੋ ਵੀ ਉਹਦੇ ਵਿੱਚ ਮਿਹਨਤ ਕਿੰਨੀ ਕਰਨੀ ਪੈਂਦੀ, ਕਿੰਨਾ ਆਪਣਾ ਕੀਮਤੀ ਟਾਈਮ ਦੇਣਾ ਪੈਂਦਾ ਵਾ, ਫਿਰ ਘਰ ਦਾ ਦੇਖਣਾ ਪੈਂਦਾ ਵਾ, ਬੱਚੇ ਦੇਖਣੇ ਪੈਂਦੇ ਆ। ਸੋ ਸਾਰੀ ਦਿਹਾੜੀ ਮਿਹਨਤ ਕਰਦੇ ਆ, ਜਦੋਂ ਸ਼ਾਮ ਨੂੰ ਫੋਨ ਫੜੀਦਾ ਨਾ, ਕਿਸੇ ਵੇਲੇ ਕਮੈਂਟ ਵੇਖੀਦਾ ਤਾਂ ਬੜਾ ਮਨ ਦੁਖੀ ਵੀ ਹੁੰਦਾ ਵੀ ਇਹ ਵਿਹਲੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕੀ ਕਮੈਂਟ ਕਿਸੇ ਨੂੰ ਕਰ ਰਹੇ ਹਾਂ, ਕਿਉਂਕਿ ਇਹਨਾਂ ਨੇ ਉੱਠ ਕੇ ਆਪਣਾ ਰੋਟੀ ਪਾਣੀ ਖਾਧਾ, ਕੰਮ ਨੂੰ ਬੀਬੀਆਂ ਲਾਈਆਂ ਹੁੰਦੀਆਂ ਸਾਰੀਆਂ, ਉਹ ਕੰਮ ਕਰ ਲੈਂਦੀਆਂ, ਨਾ ਫੋਨ ਫੜ ਕੇ ਨਾ ਇੱਕ ਦੂਜੇ ਨੂੰ ਕਮੈਂਟ ਕਰ ਦੇਣਾ। ਐਂ ਕਰਨਗੇ ਵੀ ਜਿਹੜਾ ਵੀਡੀਓ ਪਾ ਰਿਹਾ ਨਾ ਉਹ ਤਾਂ ਅਸੀਂ ਜਿਵੇਂ ਖਰੀਦ ਹੀ ਲਿਆ ਸੀ, ਇਹਨੂੰ ਜੋ ਮਰਜ਼ੀ ਬੋਲ ਸਕਦੇ ਹਾਂ, ਸ਼ਾਇਦ ਅਵਾਰਾ ਹੀ ਆ, ਇਹਨੂੰ ਅਸੀਂ ਜੋ ਮਰਜ਼ੀ ਬੋਲ ਸਕਦੇ ਹਾਂ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਜੀ। ਜਿਹੜਾ ਕੋਈ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦਾ ਵਾ, ਘਰੇਲੂ ਵੀਡੀਓ ਲੈ ਕੇ ਆਉਂਦਾ, ਕੋਈ ਸਿਖਾਉਣ ਦੀ ਕੋਸ਼ਿਸ਼ ਕਰਦਾ ਵਾ ਜਾਂ ਕੋਈ ਆਪਣੀ ਮਿਹਨਤ ਵਿਖਾਉਂਦਾ ਵਾ ਨਾ, ਉਹ ਦੇਖਿਆ ਕਰੋ ਮਜਬੂਰੀ ਦਾ ਮਾਰਿਆ ਹੀ ਆਇਆ ਹੁੰਦਾ ਵਾ। ਹਾਂ, ਜਿਨ੍ਹਾਂ ਨੇ ਠੁਮਕੇ ਲਾਉਣੇ ਉਹ ਬਥੇਰੀਆਂ ਨੇ ਵੀਡੀਓ, ਜਿਨ੍ਹਾਂ ਨੂੰ ਸ਼ੌਂਕ ਹੁੰਦਾ ਬਣਾਉਂਦੇ ਨੇ ਵੀਡੀਓ, ਆਪਾਂ ਉਹਨਾਂ ਨੂੰ ਵੀ ਕੁਛ ਨਹੀਂ ਕਹਿੰਦੇ। ਪਰ ਜਿਹੜਾ ਕੋਈ ਇੱਦਾਂ ਮਿਹਨਤ ਕਰਦਾ ਨਾ, ਚਾਹੇ ਮੈਂ ਵਾਂ ਚਾਹੇ ਕੋਈ ਹੋਰ ਆ, ਕਮੈਂਟ ਕਰਨ ਲੱਗੇ ਇੱਕ ਵਾਰੀ ਮਾੜਾ ਜਿਹਾ ਸੋਚਿਆ ਕਰੋ ਵੀ ਇਹ ਬੰਦਾ ਕਿੰਨੀ ਮਿਹਨਤ ਕਰ ਰਿਹਾ, ਤੇ ਅਸੀਂ ਆਰਾਮ ਨਾਲ ਹੀ 2 ਮਿੰਟ ਦੇ ਵਿੱਚ ਇਹਨੂੰ ਡਿਸਲਾਈਕ ਕਰ ਦਿੰਦੇ ਹਾਂ ਤੇ ਫਿਰ ਅਸੀਂ ਕਮੈਂਟ ਵੀ ਐਡੇ ਐਡੇ ਵੱਡੇ ਚੇਪਣ ਲੱਗ ਜਾਂਦੇ ਹਾਂ, ਅਸੀਂ ਕੀ ਕਰ ਰਹੇ ਹਾਂ। ਸੋ ਇਸ ਕਰਕੇ ਤੁਸੀਂ ਇਕੱਲਾ ਮੇਰਾ ਨਹੀਂ, ਹੋਰ ਵੀ ਸਾਰਿਆਂ ਦਾ ਧਿਆਨ ਰੱਖਿਆ ਕਰੋ। ਜਿਹੜੇ ਵਿਚਾਰੇ ਇਹੋ ਜਿਹੀ ਮਿਹਨਤ ਕਰਕੇ ਵੀਡੀਓ ਪਾਉਂਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਕਮੈਂਟ ਕਰਨ ਲੱਗੇ ਸੋਚਿਆ ਕਰੋ। ਬਾਕੀ ਮੇਰੀ ਫੈਮਿਲੀ ਮੇਰੇ ਨਾਲ ਆ, Rupblogger ਫੈਮਿਲੀ ਸਾਰੀ ਮੈਨੂੰ ਕਹਿ ਦਿੰਦੀ ਆ ਕਿ ਮੈਡਮ ਤੁਸੀਂ ਇਹਨਾਂ ਚੀਜ਼ਾਂ ਦੀ ਟੈਨਸ਼ਨ ਹੀ ਨਾ ਲਓ, ਅਸੀਂ ਤੇਰੇ ਨਾਲ ਆ। ਸੋ ਇਸ ਕਰਕੇ ਇਹਨਾਂ ਇੱਕਾ ਦੁੱਕਾ ਦੀ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਪਰ ਫਿਰ ਵੀ ਮੈਂ ਕਹਿੰਦੀ ਹਾਂ ਵੀ ਇਕੱਲਾ ਮੈਨੂੰ ਹੀ ਨਹੀਂ, ਬਹੁਤ ਜਾਣਿਆਂ ਦੇ ਮੈਂ ਕਈ ਕਮੈਂਟ ਪੜ੍ਹੇ ਵੀ ਆ, ਕਈ ਵਿਚਾਰੇ ਵੀਡੀਓ ਵੀ ਦੁਖੀ ਹੋ ਕੇ ਪਾਉਂਦੇ ਨੇ, ਜਿਹੜੇ ਨਵੇਂ ਨਵੇਂ ਵਿਚਾਰੇ, ਉਹ ਭੈਣਾਂ ਬੜੀ ਦੁਖੀ ਹੋ ਜਾਂਦੀਆਂ ਵੀ ਅਸੀਂ ਤੁਹਾਨੂੰ ਕੀ ਕਹਿ ਰਹੇ ਹਾਂ, ਅਸੀਂ ਆਪਣੀ ਮਿਹਨਤ ਹੀ ਕਰ ਰਹੇ ਹਾਂ, ਅਸੀਂ ਆਪਣਾ ਵੀ ਜਿਹੜਾ ਕੋਈ ਸਾਡੇ ਕੋਲ ਟੈਲੈਂਟ ਆ ਅਸੀਂ ਉਹ ਦਿਖਾ ਰਹੇ ਹਾਂ ਤੇ ਤੁਸੀਂ ਸਾਨੂੰ ਗਲਤ ਕਮੈਂਟ ਕਿਉਂ ਕਰਦੇ ਹੋ। ਹੌਲੀ ਹੌਲੀ ਉਹ ਵੀ ਵਿਚਾਰੀਆਂ ਸਿੱਖ ਜਾਣਗੀਆਂ, ਕਹਿ ਸਕਦੇ ਵੀ ਢੀਠ ਹੋ ਜਾਣਗੀਆਂ, ਜਿਵੇਂ ਅਸੀਂ ਢੀਠ ਹੋ ਗਏ ਹਾਂ ਵੀ ਜੋ ਮਰਜ਼ੀ ਕਰੀ ਜਾਓ, ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਅਸੀਂ ਜੇ ਕਿਤੇ ਗਲਤ ਆ ਫਿਰ ਸਾਨੂੰ ਕਹੋ ਵੀ ਤੁਸੀਂ ਕੁਛ ਗਲਤ ਦਿਖਾ ਰਹੇ ਹੋ, ਤੁਸੀਂ ਸਮਾਜ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਹੋ, ਫਿਰ ਤੁਸੀਂ ਸਾਨੂੰ ਕਹੋ। ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਦੇ, ਆਪਣੀ ਹੱਦ ਦੇ ਵਿੱਚ ਰਹਿ ਕੇ ਘਰੇ ਜੇ ਕੋਈ ਮਿਹਨਤ ਕਰਦਾ ਹੁੰਦਾ ਨਾ ਤੇ ਉਹਨੂੰ ਮਿਹਨਤ ਕਰਨ ਦਿਆ ਕਰੋ, ਵਾਧੂ ਗੱਲਾਂ ਨਾ ਕਰਿਆ ਕਰੋ। ਸੋ ਆਪਾਂ ਵੀ ਹੁਣ ਜਿਹੜੇ ਵਾਧੂ ਗੱਲਾਂ ਨਾ ਕਰੀਏ, ਆਪਾਂ ਤੁਹਾਨੂੰ ਹੁਣ ਅੱਗੇ ਵੀਡੀਓ 'ਚ ਦੱਸਦੇ ਹਾਂ ਵੀ ਕਿੱਦਾਂ ਆਪਾਂ ਇਹ ਅਚਾਰ ਤਿਆਰ ਕੀਤਾ ਜਿਹੜਾ ਗਾਜਰ, ਗੋਭੀ, ਅਦਰਕ, ਸ਼ਲਗਮ, ਹਰੀ ਮਿਰਚ ਦਾ। ਇੱਕ ਵਾਰੀ ਤੁਸੀਂ ਇਹ ਅਚਾਰ ਬਣਾ ਕੇ ਖਾ ਲਿਆ ਨਾ, ਆਏ ਸੀਜ਼ਨ ਤੁਸੀਂ ਇਹ ਅਚਾਰ ਬਣਾਓਗੇ, ਤੁਸੀਂ ਪੂਰਾ ਸਾਲ ਉਡੀਕੋਗੇ ਵੀ ਕਦੋਂ ਇਹ ਗਾਜਰ ਗੋਭੀ ਵਧੀਆ ਸ਼ਲਗਮ ਮੂਲੀ ਆਉਂਦੀ ਹੈ ਤੇ ਅਸੀਂ ਅਚਾਰ ਬਣਾਈਏ। ਬੱਚਿਆਂ ਨੂੰ ਬਹੁਤ ਪਸੰਦ ਆਊਗਾ, ਬਹੁਤ ਜ਼ਿਆਦਾ ਟੇਸਟੀ ਬਣਦਾ। ਜਿਹੜੇ ਸ਼ੂਗਰ ਦੇ ਮਰੀਜ਼ ਆ ਉਹ ਤੁਸੀਂ ਸਕਿਪ ਕਰ ਸਕਦੇ ਹੋ ਗੁੜ ਵਗੈਰਾ, ਤੇ ਜਿਹੜੇ ਖਾਣਾ ਮਿੱਠਾ ਪਸੰਦ ਕਰਦੇ, ਖੱਟਾ ਮਿੱਠਾ ਚਟਪਟਾ ਅਚਾਰ, ਤੇ ਉਹ ਤੁਸੀਂ ਦੇਖੋਗੇ ਵੀ ਸਰਦੀਆਂ 'ਚ ਰੋਟੀ ਇਹਦੇ ਨਾਲ ਖਾਓਗੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਮੇਰੇ ਬੱਚੇ ਵੀ ਨਾ ਮੁੱਕ ਜਲਦੀ ਤਾਂ ਜਾਂਦਾ ਕਿ ਮੇਰੇ ਬੱਚੇ ਵੀ ਬਹੁਤ ਇਸ ਚੀਜ਼ ਨੂੰ ਲਾਈਕ ਕਰਦੇ ਆ। ਉਹ ਕਹਿਣਗੇ ਮੰਮਾ ਕੋਈ ਸਬਜ਼ੀ ਹੋਵੇ ਨਾ ਹੋਵੇ, ਜਿਹੜਾ ਇਹ ਅਚਾਰ ਬਣਿਆ ਹੋਵੇ ਤੇ ਆਪਾਂ ਇਹਦੇ ਨਾਲ ਰੋਟੀ ਖਾ ਲਾਂਗੇ। ਤੇ ਟਿਫਨ 'ਚ ਵੀ ਮੇਰੇ ਬੱਚੇ ਲੈ ਕੇ ਜਾਂਦੇ, ਸਕੂਲ ਵਾਲੇ ਬੱਚੇ ਬੜੇ ਖੁਸ਼ ਹੁੰਦੇ ਕਿ ਤੇਰੀ ਮੰਮਾ ਨੇ ਅਚਾਰ ਬਹੁਤ ਟੇਸਟੀ ਬਣਾਇਆ। ਤੁਸੀਂ ਬਣਾ ਕੇ ਵੇਖਿਓ, ਆਪਾਂ ਵੀਡੀਓ ਦੇ ਵਿੱਚ ਦੱਸਿਆ ਵਾ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾਇਆ, ਤੇ ਤੁਹਾਡੇ ਵੀ ਬੱਚੇ ਖੁਸ਼ ਹੋ ਜਾਣਗੇ। ਤੇ ਆਓ ਜੀ ਅੱਗੇ ਵੀਡੀਓ ਦੇਖੋ। ਤੇ ਮਸਾਲੇ ਆਪਾਂ ਸਾਰੇ ਪਾ ਲਏ ਆ ਜੀ ਜਿਹੜੇ ਅਚਾਰ ਦੇ ਵਿੱਚ ਪਾਉਣੇ ਆਪਾਂ। ਕਿਹੜੇ ਕਿਹੜੇ ਮਸਾਲੇ ਆਪਾਂ ਇਹਦੇ ਵਿੱਚ ਪਾ ਰਹੇ ਹੋ ਆਪਾਂ ਤੁਹਾਨੂੰ ਦੱਸ ਦਿੰਨੇ ਆ। ਕੁਝ ਮਸਾਲੇ ਇਹਦੇ ਵਿੱਚ ਸਾਬਤ ਪੈਣੇ ਨੇ, ਕੁਝ ਪੀਸ ਕੇ ਪੈਣੇ ਨੇ, ਖੜੇ ਮਸਾਲੇ ਵੀ ਪੈਣੇ ਆ, ਤੇ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿਹੜੇ ਕਿਹੜੇ ਪੈਣੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਪੀਲੀ ਰਾਈ, ਜਿਹੜੀ ਕਿ ਰਾਈ ਇੱਕ ਅਚਾਰ ਦੀ ਜਾਨ ਹੁੰਦੀ ਹੈ ਤੇ ਸ਼ਾਨ ਹੁੰਦੀ ਆ। ਆਪਾਂ ਦੋਵੇਂ ਰਾਈਆਂ ਇਹਦੇ ਵਿੱਚ ਪਾ ਰਹੇ ਹਾਂ, ਲਾਲ ਵੀ ਤੇ ਪੀਲੀ ਵੀ, ਤੁਸੀਂ ਜਿਹੜੀ ਮਰਜ਼ੀ ਇਸਤੇਮਾਲ ਕਰ ਸਕਦੇ ਹੋ। ਤੇ ਇਹ ਹੈਗੀ ਹੈ ਜੀ ਅਜਵਾਇਣ।
ਅੱਗੇ ਆ ਜਾਂਦਾ ਜੀ ਜੀਰਾ, ਇਹ ਸੌਂਫ ਤੇ ਨਾਲ ਇਹ ਜੀ ਸੁੱਕਾ ਧਨੀਆ, ਇਹ ਕਲੌਂਜੀ, ਮੇਥੇ, ਕਾਲੀ ਮਿਰਚ। ਤੇ ਇੱਧਰ ਆ ਜਾਂਦੇ ਜੀ ਖੜੇ ਮਸਾਲੇ, ਮੋਟੀ ਇਲਾਚੀ, ਲੌਂਗ, ਦਾਲਚੀਨੀ ਤੇ ਨਾਲ ਪਾਵਾਂਗੇ ਰੰਗਤ ਵਾਸਤੇ ਅਚਾਰ ਦੀ ਇਹਦੇ ਵਿੱਚ ਰਤਨਜੋਤ। ਅਚਾਰ 'ਚ ਹਿੰਗ ਦਾ ਤੜਕਾ ਲੱਗਿਆ ਹੋਵੇ ਤੇ ਟੇਸਟ ਹੀ ਵੱਖਰਾ ਹੋ ਜਾਂਦਾ ਜੀ। ਇੱਧਰ ਪਾਵਾਂਗੇ ਇਹਦੇ ਵਿੱਚ ਆਪਾਂ ਦੇਗੀ ਲਾਲ ਮਿਰਚ, ਹਲਦੀ ਤੇ ਨਮਕ। ਤੇ ਜਿਹੜੇ ਮਸਾਲੇ ਆਪਾਂ ਪੀਸ ਕੇ ਇਹਦੇ ਵਿੱਚ ਪਾਉਣੇ ਆ, ਉਹ ਆਪਾਂ ਪਹਿਲਾਂ ਭੁੰਨ ਲੈਨੇ। ਇਹ ਪਾ ਦੇਣੇ ਆਪਾਂ ਸੁੱਕਾ ਧਨੀਆ, ਇਹ ਪਾ ਦੇਣੀ ਆਪਾਂ ਇਹਦੇ ਵਿੱਚ ਸੌਂਫ, ਇਹ ਜੀ ਜੀਰਾ, ਇਹ ਆ ਗਈ ਆਪਣੀ ਕਾਲੀ ਮਿਰਚ ਤੇ ਇਹ ਪਾ ਦੇਣੇ ਆਪਾਂ ਇਹਦੇ ਵਿੱਚ ਮੇਥੇ। ਤੇ ਬਾਕੀ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਸਾਬਤ ਪਾਵਾਂਗੇ, ਇਹਨਾਂ ਨੂੰ ਪਹਿਲਾਂ ਆਪਾਂ ਭੁੰਨ ਲੈਂਦੇ ਆ। ਤੇ ਭੁੰਨਣ ਲੱਗਿਆਂ ਤੁਸੀਂ ਧਿਆਨ ਦੇਣਾ ਕਿ ਬਿਲਕੁਲ ਘੱਟ ਸੇਕ ਤੇ ਭੁੰਨਣਾ। ਤੇ ਭੁੰਨਣ ਲੱਗਿਆਂ ਆਪਾਂ ਜਿਵੇਂ ਤੁਹਾਨੂੰ ਦੱਸਦੇ ਆ ਵੀ ਘੱਟ ਸੇਕ ਤੇ ਤੁਸੀਂ ਇਹਨਾਂ ਨੂੰ ਭੁੰਨਣਾ ਤਾਂ ਕਿ ਇਹਨਾਂ ਦੀ ਜਿਹੜਾ ਟੇਸਟ ਨਾ ਚੇਂਜ ਹੋਵੇ ਤੇ ਇਹਨਾਂ ਦੀ ਜਿਹੜੀ ਨਮੀ ਖਤਮ ਹੋ ਜੇ। ਨਾਲ ਹੀ ਇੱਥੇ ਆਪਾਂ ਇਹਦੇ ਵਿੱਚ ਪਾ ਦਾਂਗੇ ਦਾਲਚੀਨੀ ਤੇ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਲੌਂਗ ਤੇ ਮੋਟੀ ਇਲਾਚੀ। ਅਚਾਰ ਨੂੰ ਬਣਾਉਣਾ ਸੌਖਾ ਵੀ ਆ ਤੇ ਸੌਖਾ ਵੀ ਨਹੀਂ ਆ, ਕਿਉਂਕਿ ਇਹਦੇ ਜਿਹੜੇ ਧਿਆਨ ਰੱਖਣ ਯੋਗ ਬਹੁਤ ਗੱਲਾਂ ਹੁੰਦੀਆਂ ਨੇ ਵੀ ਇਹਦੇ ਮਸਾਲੇ ਆਪਾਂ ਕਿਸ ਤਰ੍ਹਾਂ ਪਾਉਣੇ ਨੇ, ਕਿੰਨੀ ਕੁਆਂਟੀਟੀ ਦੇ ਵਿੱਚ ਪਾਉਣੇ ਨੇ। ਫਿਰ ਅਚਾਰ ਜੇ ਬਣ ਗਿਆ ਵਾ, ਆਪਾਂ ਬਣਾ ਲਿਆ, ਤੇ ਉਹਨੂੰ ਕੇਅਰ ਕਰਨਾ ਬਹੁਤ ਜ਼ਰੂਰੀ ਹੁੰਦਾ ਅਚਾਰ ਦੀ। ਤੇ ਉਹਦੇ ਵੀ ਕਈ ਜਿਹੜੇ ਸਟੈਪ ਨੇ, ਆਪਾਂ ਤੁਹਾਨੂੰ ਦੱਸਿਆ ਵੀ ਅਚਾਰ ਨੂੰ ਆਪਾਂ ਲੰਬੇ ਟਾਈਮ ਤੱਕ ਕਿੱਦਾਂ ਚਲਾ ਸਕਦੇ ਹਾਂ। ਪਿਛਲੀਆਂ ਜਿੰਨੀਆਂ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਜਿਨ੍ਹਾਂ ਨਹੀਂ ਵੇਖੀਆਂ ਤੁਸੀਂ ਜਾ ਕੇ ਵੇਖ ਸਕਦੇ ਹੋ ਵੀ ਆਪਾਂ ਉਹਦੇ ਵਿੱਚ ਦੱਸਿਆ ਤੁਹਾਨੂੰ ਕਿ ਅਚਾਰ ਨੂੰ ਆਪਾਂ ਲੰਬੇ ਟਾਈਮ ਤੱਕ ਕਿੱਦਾਂ ਚਲਾ ਸਕਦੇ ਹਾਂ, ਕੀ ਕੀ ਆਪਾਂ ਨੂੰ ਉਹਦੇ ਵਿੱਚ ਧਿਆਨ ਰੱਖਣ ਯੋਗ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਇਹ ਮਸਾਲੇ ਨੂੰ ਆਪਾਂ ਓਨੀ ਦੇਰ ਤੱਕ ਭੁੰਨਣਾ ਜਿੰਨੀ ਦੇਰ ਤੱਕ ਆਪਾਂ ਨੂੰ ਜਿਹੜੀ ਖੁਸ਼ਬੂ ਨਹੀਂ ਆ ਜਾਂਦੀ, ਤੇ ਘੱਟ ਸੇਕ ਤੇ ਭੁੰਨਣਾ। ਤੁਸੀਂ ਗੈਸ ਤੇ ਬਣਾ ਰਹੇ ਹੋ ਤਾਂ ਵੀ ਤੁਸੀਂ ਘੱਟ ਹੀ ਸੇਕ ਰੱਖਿਓ ਜੀ। ਤੇ ਹੁਣ ਮਸਾਲੇ ਆਪਣੇ ਭੁੱਜ ਗਏ ਜੀ, ਇਹਨੂੰ ਆਪਾਂ ਉਤਾਰ ਲੈਂਦੇ ਆ ਤੇ ਠੰਡੇ ਹੋਣ ਦਿੰਨੇ ਆ, ਫਿਰ ਇਹਨਾਂ ਨੂੰ ਆਪਾਂ ਰਗੜਦੇ ਹਾਂ। ਤੇ ਕੜਾਹੀ ਦੇ ਵਿੱਚ ਪਾ ਕੇ ਰੱਖ ਦਿੰਨੇ ਆਪਾਂ ਸਰੋਂ ਦਾ ਤੇਲ। ਤੇ ਤੇਲ ਜਿਹੜਾ ਆਪਾਂ ਸਿੱਧਾ ਕੋਹਲੂ ਤੋਂ ਲੈ ਕੇ ਆਉਂਦੇ, ਉਹੀ ਇਸਤੇਮਾਲ ਕਰਦੇ ਆਪਾਂ ਅਚਾਰ ਦੇ ਵਿੱਚ। ਬਾਕੀ ਆਪਾਂ ਕੁਆਂਟੀਟੀ ਹਰ ਇੱਕ ਚੀਜ਼ ਦੀ ਖੁੱਲੀ ਪਾ ਰਹੇ ਹਾਂ, ਕਿਉਂਕਿ ਆਪਾਂ 20-25 ਕਿਲੋ ਅਚਾਰ ਬਣਾ ਰਹੇ ਹਾਂ। ਤੁਸੀਂ ਜੇ ਥੋੜਾ ਬਣਾਉਣਾ ਤੇ ਥੋੜੀ ਜਿਹੀ ਵੀ ਕੁਆਂਟੀਟੀ, ਆਪਾਂ ਪਹਿਲਾਂ ਵੀਡੀਓ ਇੱਕ ਬਣਾਈ ਹੈ ਅਚਾਰ ਦੀ, ਉਹਦੇ ਵਿੱਚ ਆਪਾਂ ਸਾਰੀ ਥੋੜੇ ਦੀ ਵੀ ਦੱਸੀ ਆ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਤੇ ਇੱਧਰ ਮਸਾਲਾ ਜਿਹੜਾ ਆਪਣਾ ਹੱਥ ਲੱਗਣ ਜੋਗਾ ਹੋ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਕੁੰਡੇ 'ਚ ਪਾ ਕੇ ਰਗੜ ਲੈਂਦੇ। ਇੱਦਾਂ ਥੋੜਾ ਟਾਈਮ ਤੇ ਲੱਗਦਾ ਵਾ, ਪਰ ਇੰਨਾ ਵਾ ਵੀ ਇਹ ਜਿਵੇਂ ਤੁਸੀਂ ਰਗੜ ਕੇ ਇਦਾਂ ਪਾਓਗੇ ਨਾ ਦਰੜ ਫੜ ਜਿਹਾ ਕਰਕੇ, ਤੇ ਅਚਾਰ ਦਾ ਟੇਸਟ ਜਿਹੜਾ ਉਹ ਵੱਖਰਾ ਹੋ ਜਾਣਾ। ਉਦਾਂ ਤੁਸੀਂ ਪਾਓ ਉਹਦੇ ਵਿੱਚ ਰਗੜ ਕੇ, ਮਿਕਸੀ 'ਚ ਪਾ ਲਓ ਰਗੜ ਕੇ, ਉਹਦਾ ਟੇਸਟ ਹੋਰ ਹੁੰਦਾ। ਇਦਾਂ ਜਿਹੜਾ ਕੁੱਟ ਕੇ ਪਾਓਗੇ ਦਰੜ ਫੜ ਜਿਹਾ ਮਸਾਲਾ, ਜਦੋਂ ਮੂੰਹ ਦੇ ਵਿੱਚ ਆਉਂਦਾ ਟੇਸਟੀ ਲੱਗਦਾ। ਤੇ ਦੇਖੋ ਜੀ, ਆਪਣਾ ਮਸਾਲਾ ਜਿਹੜਾ ਦਰੜ ਫੜ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ ਵਿੱਚ ਮੋਟਾ ਮੋਟਾ ਵੀ ਉਦਾਂ ਹੀ ਜਿੰਨਾ ਆਪਾਂ ਨੂੰ ਚਾਹੀਦਾ, ਜਿੰਨਾ ਆਪਾਂ ਨੂੰ ਬਰੀਕ ਚਾਹੀਦਾ, ਆਪਾਂ ਸਾਰਾ ਪੀਸ ਲਿਆ। ਤੇ ਇਹਨੂੰ ਆਪਾਂ ਕੱਢ ਦਿੰਨੇ ਆ ਤੇ ਇਸੇ ਤਰ੍ਹਾਂ ਆਪਾਂ ਸਾਰਾ ਮਸਾਲਾ ਪੀਸ ਲਾਂਗੇ।
ਹੁਣ ਆਪਣਾ ਤੇਲ ਗਰਮ ਹੋ ਚੁੱਕਾ ਤੇ ਇਹ 'ਚ ਆਪਾਂ ਪਾ ਦਿੰਨੇ ਆ ਸਭ ਤੋਂ ਪਹਿਲਾਂ ਰਤਨਜੋਤ, ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ 2 ਚਮਚ ਹਿੰਗ ਦੇ, ਤੇ ਫਿਰ ਇਹਦੇ ਵਿੱਚ ਪਾ ਦਾਂਗੇ ਆਪਾਂ ਕੁੱਟਿਆ ਹੋਇਆ ਲਸਣ। ਤੇ ਲਸਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣੀ ਆ ਕਲੌਂਜੀ, ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਅਜਵਾਇਣ, ਇਹ ਰਾਈ, ਤੇ ਪਾ ਦਾਂਗੇ ਆਪਾਂ ਪੀਲੀ ਸਰੋਂ। ਤੇ ਸਾਰੇ ਮਸਾਲੇ ਆਪਾਂ ਭੁੰਨ ਲਾਂਗੇ। ਜਦੋਂ ਤੁਸੀਂ ਲਸਣ ਦਾ ਤੜਕਾ ਲਾਓਗੇ ਨਾ ਅਚਾਰ ਨੂੰ, ਤੇ ਨਾਲ ਖੜੇ ਮਸਾਲੇ ਆਪਾਂ ਇਹਦੇ ਵਿੱਚ ਜਿਹੜੇ ਪਾਵਾਂਗੇ, ਤੇ ਤੜਕਾ ਲਾਉਂਦੇ ਆ ਸਾਰੀ ਖੁਸ਼ਬੂ ਇੰਨੀ ਸੋਹਣੀ ਆਉਂਦੀ ਵੀ ਜੇ ਤੁਸੀਂ ਘਰੇ ਬਣਾਓਗੇ ਨਾ ਤਾਂ ਗੁਆਂਢੀ ਪੁੱਛਣਗੇ ਕੀ ਬਣਾ ਰਹੇ ਹੋ, ਇੰਨੀ ਸੋਹਣੀ ਖੁਸ਼ਬੂ ਆਉਂਦੀ ਇਹਦੀ ਅਚਾਰ ਦੀ। ਤੇ ਸਾਰੇ ਮਸਾਲੇ ਤੇ ਲਸਣ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ, ਨਾਲ ਪਾ ਦਾਂਗੇ ਦੇਗੀ ਲਾਲ ਮਿਰਚ। ਤੁਸੀਂ ਜੇ ਜ਼ਿਆਦਾ ਤਿੱਖਾ ਅਚਾਰ ਖਾਂਦੇ ਹੋ ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਦੂਸਰੀ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਈ ਹੈ ਤੇ ਨਾਲ ਮਿਰਚ ਪੈ ਜਾਣੀ ਹੈ ਅਚਾਰ ਦੇ ਹਰੀ, ਸੋ ਇਸ ਕਰਕੇ ਆਪਾਂ ਇਹਦੇ ਵਿੱਚ ਮਿਰਚ ਦਾ ਇਸਤੇਮਾਲ ਨਹੀਂ ਕਰ ਰਹੇ। ਹੁਣ ਆਪਾਂ ਮਿਕਸ ਕੀਤੀਆਂ ਸਾਰੀਆਂ ਸਬਜ਼ੀਆਂ ਦੇ ਵਿੱਚ ਪਾ ਦੇਣੀਆਂ। ਮੈਂ ਜਿਹੜਾ ਸਾਰਾ ਅਚਾਰ ਆ ਉਹ 2 ਤੋਂ 3 ਵਾਰੀ ਆਪਾਂ ਕੜਾਹੀ ਦੇ ਵਿੱਚ ਬਣਾਵਾਂਗੇ। ਆਪਾਂ ਸਿਰਫ ਤੁਹਾਨੂੰ ਇਹ ਦੱਸਿਆ ਵਾ, ਆਪਾਂ ਇਹ ਮਸਾਲੇ ਵਿੱਚ ਪਾ ਰਹੇ ਹਾਂ ਕਿਉਂਕਿ ਕੜਾਹੀ ਛੋਟੀ ਆ, ਅਚਾਰ ਮੇਰਾ ਜ਼ਿਆਦਾ, ਸੋ ਇਸ ਕਰਕੇ ਇਹਨੂੰ ਆਪਾਂ 2-3 ਵਾਰੀ ਚ ਬਣਾਵਾਂਗੇ। ਜਿੰਨਾ ਅਚਾਰ ਸੀ ਆਪਾਂ ਵਿੱਚ ਇਹਦੇ ਪਾ ਲਿਆ, ਸਾਰੇ ਨੂੰ ਮਿਕਸ ਕਰਕੇ ਆਪਾਂ ਇਹਦੇ ਵਿੱਚ ਹੁਣ ਪਾ ਦੇਣੇ ਨਮਕ। ਤੇ ਲਓ ਜੀ, ਆਪਣਾ ਅਚਾਰ ਜਿਹੜਾ ਤਿਆਰ ਹੋ ਚੁੱਕਾ ਸਾਰਾ, ਤੇ ਸੇਕ ਆਪਾਂ ਜਿਹੜਾ ਚੁੱਲ੍ਹੇ ਦੇ ਥੱਲਿਓਂ ਕੱਢ ਦਿੱਤਾ। ਇਦਾਂ ਹੀ ਆਪਾਂ ਕਰਕੇ 2 ਵਾਰੀ ਹੋਰ ਅਚਾਰ ਬਣਾਵਾਂਗੇ। ਤੇ ਨਾਲ ਹੀ ਆਪਾਂ ਪਾ ਦਾਂਗੇ ਸਾਰਾ ਮਸਾਲਾ ਜਿਹੜਾ ਆਪਾਂ ਪੀਸਿਆ ਸੀ, ਤੇ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਨੇ। ਤੇ ਜੇ ਕਿਸੇ ਨੇ ਮੰਗਾਉਣਾ ਹੋਵੇ ਤੇ ਘਰੇ ਬੈਠੇ ਤੁਸੀਂ ਮੰਗਾ ਵੀ ਸਕਦੇ ਹੋ, ਜੇ ਤੁਸੀਂ ਬਣਾਉਣਾ ਆਪ ਖੁਦ ਤੇ ਤੁਸੀਂ ਬਣਾ ਵੀ ਸਕਦੇ ਹੋ। ਆਪਾਂ ਸਾਰੇ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਤੀ ਵੀ ਇਹਦੇ ਵਿੱਚ ਆਪਾਂ ਕੀ ਪਾਉਣਾ। ਤੇ ਜਦੋਂ ਇਹ ਥੋੜਾ ਜਿਹਾ ਠੰਡਾ ਹੋਊਗਾ ਤੇ ਇਹਦੇ ਵਿੱਚ ਆਪਾਂ ਪਾਉਣੀ ਹੈ ਜੀ ਸ਼ੱਕਰ। ਕਈ ਲੋਕ ਕੱਲਾ ਮਿੱਠਾ ਭਾਲਦੇ ਆ ਤੇ ਕਈ ਲੋਕ ਭਾਲਦੇ ਆ ਖੱਟਾ ਮਿੱਠਾ, ਸੋ ਇਸ ਕਰਕੇ ਇਹਦੇ ਵਿੱਚ ਥੋੜੀ ਸ਼ੱਕਰ ਤੇ ਥੋੜਾ ਪਾਵਾਂਗੇ ਸਿਰਕਾ। ਤੇ ਲਓ ਜੀ, ਆਪਣਾ ਅਚਾਰ ਬਣ ਕੇ ਰੈਡੀ ਹੋ ਚੁੱਕਾ। ਤੁਸੀਂ ਵੇਖ ਸਕਦੇ ਹੋ ਰੰਗਤ ਕਿੰਨੀ ਸੋਹਣੀ ਆਈ ਹੈ ਅਚਾਰ ਤੇ। ਇਹਦੇ ਵਿੱਚ ਜਦੋਂ ਆਪਾਂ ਰਤਨਜੋਤ ਪਾ ਦਿੰਨੇ ਆ ਤੇ ਨਾਲ ਆਪਾਂ ਲਾ ਦਿੰਨੇ ਲਸਣ ਦਾ ਤੜਕਾ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦਾ ਅਚਾਰ। ਤੇ ਇਹ ਕਈ ਲੋਕ ਕਹਿ ਦਿੰਦੇ ਨੇ ਕਿ ਮੈਡਮ ਤੁਸੀਂ ਇੰਨਾ ਸਪੈਸ਼ਲ ਅਚਾਰ ਕਿਉਂ ਇਹਨੂੰ ਕਹਿੰਦੇ ਹੋ, ਇਹ ਬਹੁਤ ਹੀ ਸਪੈਸ਼ਲ ਆ। ਤੁਸੀਂ ਇਦਾਂ ਦਾ ਗਾਜਰ ਗੋਭੀ ਹਰੀ ਮਿਰਚ ਦਾ ਅਚਾਰ ਕਿਤਿਓਂ ਲਿਆ ਕੇ ਵਿਖਾਓ, ਕਦੇ ਨਹੀਂ ਤੁਹਾਨੂੰ ਮਿਲੂਗਾ। ਇਹ ਅਚਾਰ ਸਿਰਫ ਮਿਲੂਗਾ Rupblogars ਚੈਨਲ ਤੇ। ਸੋ ਅਚਾਰ ਤੋਂ ਇਲਾਵਾ ਜਿਨ੍ਹਾਂ ਨੇ ਸਕਿਪ ਕਰਤੀ ਹੋਵੇ ਵੀਡੀਓ, ਉਹਨਾਂ ਨੂੰ ਆਪਾਂ ਫੇਰ ਇੱਕ ਵਾਰੀ ਦੱਸ ਦਿੰਨੇ ਆ ਕਿ ਆਪਾਂ ਹਰ ਕਿਸਮ ਦੀ ਪੰਜੀਰੀ ਵੀ ਬਣਾਉਂਦੇ ਆ, ਉਹ ਵੀ ਦੇਸੀ ਘਿਓ ਦੇ ਵਿੱਚ, ਸਾਹੀਵਾਲ ਗਾਂ ਦੇ ਘਿਓ ਦੇ ਵਿੱਚ ਵੀ ਪੰਜੀਰੀ ਤਿਆਰ ਕਰੀਦੀ ਹੈ। ਜੇ ਕਿਸੇ ਨੇ ਪੰਜੀਰੀ ਦਾ ਵੀ ਆਰਡਰ ਦੇਣਾ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ। ਰਿਕੁਐਸਟ ਇਹੀ ਆ ਵੀ ਜਿਨ੍ਹਾਂ ਨੇ ਮੰਗਾਉਣਾ ਹੋਵੇ, ਆਰਡਰ ਦੇਣਾ ਹੋਵੇ, ਉਹੀ ਫੋਨ ਕਰਿਆ ਕਰੋ। ਟਾਈਮ ਬਹੁਤ ਥੋੜਾ ਹੁੰਦਾ, ਤੁਹਾਨੂੰ ਪਤਾ ਕੰਮ ਬਹੁਤ ਜ਼ਿਆਦਾ ਹੁੰਦੇ, ਹਰ ਇੱਕ ਤੋਂ ਕੰਮ ਹੁੰਦੇ।
ਕਈ ਵੈਸੇ ਹੀ ਸਵਾਦ ਲੈਣ ਨੂੰ ਫੋਨ ਕਰਦੇ ਆ ਤੇ ਤੁਸੀਂ ਉਹ ਸਵਾਦ ਨਾ ਲਿਆ ਕਰੋ। ਜਾਣਕਾਰੀ ਜੇ ਤੁਸੀਂ ਲੈਣੀ ਹੁੰਦੀ, ਜਾਣਕਾਰੀ ਸਾਰੀ ਵੀਡੀਓ 'ਚ ਲਿਆ ਕਰੋ। ਸੋ ਪਲੀਜ਼, ਟਾਈਮ ਸਾਰਿਆਂ ਕੋਲ ਥੋੜਾ ਹੁੰਦਾ, ਫਿਰ ਕਈ ਭੈਣਾਂ ਗੁੱਸਾ ਕਰ ਜਾਂਦੀਆਂ, ਸਾਡੇ ਨਾਲ ਗੱਲ ਨਹੀਂ ਕੀਤੀ। ਹੁਣ ਤੁਹਾਨੂੰ ਪਤਾ ਕੰਮ ਸਾਰੇ ਮੈਂ ਹੀ ਓ ਕਰਨੇ ਹੁੰਦੇ, ਇਹ ਵੀ ਬਣਾਉਣਾ, ਫਿਰ ਤੁਹਾਡੇ ਆਰਡਰ ਵੀ ਲਿਖਣੇ, ਸੁਣਨਾ, ਸਾਰਾ ਕੁਝ। ਫੋਨ ਕਿੰਨਾ ਕੁ ਚਿਰ ਮੈਂ ਸੁਣੂੰਗੀ? ਇੱਕ ਭੈਣ ਨੂੰ 5 ਮਿੰਟ ਦਊਂਗੀ ਤੇ ਦੇਖੋ ਸਾਰੀ ਦਿਹਾੜੀ ਦੇ ਕਿੰਨੇ ਮਿੰਟ ਮੇਰੇ ਜਾਂਦੇ ਆ। ਸੋ ਪਲੀਜ਼ ਰਿਕੁਐਸਟ ਇਹੀ ਹੈ ਕਿ ਜਿਨ੍ਹਾਂ ਨੇ ਆਰਡਰ ਕਰਨਾ ਹੁੰਦਾ, ਉਹੀ ਤੁਸੀਂ ਫੋਨ ਤੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਕੋਈ ਕੈਂਸਰ ਪੇਸ਼ੈਂਟ ਆ ਤੇ ਉਹ ਜਦੋਂ ਮਰਜ਼ੀ ਗੱਲ ਕਰ ਸਕਦਾ ਮੇਰੇ ਨਾਲ। ਹਮੇਸ਼ਾ ਹਰ ਇੱਕ ਭੈਣ ਭਰਾ ਨੂੰ ਕਹੀਦਾ ਵੀ ਸਕਰੀਨਸ਼ਾਟ ਜ਼ਰੂਰ ਖਿੱਚ ਕੇ ਭੇਜਿਓ। ਇਹ ਨਹੀਂ ਵੀ ਬੇਵਿਸ਼ਵਾਸੀ ਆ, ਉਹ ਗੱਲ ਨਹੀਂ ਹੈਗੀ। ਗੱਲ ਇਹ ਆ ਕਿ ਤੁਹਾਡੇ ਕੋਲ ਰਿਕਾਰਡ ਹੋਵੇ ਕਿ ਤੁਸੀਂ ਪੇਮੈਂਟ ਕਰ ਚੁੱਕੇ ਹੋ, ਮੇਰੇ ਕੋਲ ਵੀ ਰਿਕਾਰਡ ਹੋਵੇ ਕਿ ਤੁਸੀਂ ਪੇਮੈਂਟ ਕਰ ਚੁੱਕੇ ਹੋ, ਕਿਉਂਕਿ ਫੇਕ ਬਹੁਤ ਕੁਝ ਚੱਲਦਾ। ਸੋ ਇਸ ਕਰਕੇ ਸਾਵਧਾਨ ਰਹਿਣਾ ਪੈਣਾ ਮੈਨੂੰ ਵੀ ਤੇ ਤੁਹਾਨੂੰ ਵੀ, ਠੀਕ ਹੈ। ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਤੇ ਬਾਕੀ ਦਾ ਆਪਾਂ ਬਣਾਉਣੇ ਜੀ ਅਚਾਰ। ਬਾਕੀ ਅਚਾਰਾਂ ਦੀ ਜੇ ਤੁਸੀਂ ਵੀਡੀਓ ਵੇਖਣੀ ਹੈ ਤੇ ਸਾਰੇ ਹੀ ਅਚਾਰਾਂ ਦੀ ਆਪਾਂ ਚੈਨਲ ਤੇ ਵੀਡੀਓ ਤਿਆਰ ਕਰਕੇ ਪਾਈ ਹੈ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ। ਇਸ ਵੀਡੀਓ ਨੂੰ ਜੇ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ ਤੇ ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਬਾਏ।